ਬੜੀ ਲੇਟ ਹੋ ਗਏ।
ਜੈ ਭੀਮ ਵਾਲਾ ਕੀ ਕਹਿਣਾ ਸੀ?
ਦੇਖੋ, ਹਰ ਸਾਲ ਦੀ ਤਰ੍ਹਾਂ ਜਿਹੜਾ ਜੈ ਭੀਮ ਕੈਲੰਡਰ ਹੈ, ਅੱਜ ਤੀਜਾ ਸਾਲ ਹੈ, ਭਾਰਤੀ ਸਫਾਈ ਮਜ਼ਦੂਰ ਸੰਘ ਤੇ ਜੈ ਭੀਮ ਮੰਚ ਦੇ ਸਾਂਝੇ ਉਪਰਾਲੇ ਵੱਲੋਂ ਅੱਜ ਅਸੀਂ ਲਾਂਚ ਕਰ ਰਹੇ ਹਾਂ। ਤੇ ਜਿਹੜਾ ਇਹ ਸਾਡਾ ਸਾਲ ਹੈ, ਜਿਵੇਂ ਅਸੀਂ ਪਹਿਲਾਂ ਤੋਂ ਹੀ ਦੱਸਦੇ ਹਾਂ, ਸਾਡੀ ਜ਼ਿੰਦਗੀ ਹੈ ਜਿਹੜੀ ਉਹ ਵੀ ਬਾਬਾ ਸਾਹਿਬ ਨੂੰ ਸਮਰਪਿਤ ਹੈ ਤੇ ਉਸੇ ਤਹਿਤ ਸਾਡਾ 2025 ਦਾ ਕੈਲੰਡਰ ਤੇ ਸਾਡੀ ਜਿਹੜੀ ਇਹ ਸਾਲ ਹੈ ਬਾਬਾ ਸਾਹਿਬ ਲਈ ਸਮਰਪਿਤ ਹੈ।
ਪ੍ਰਧਾਨ ਜੀ, ਕੈਲੰਡਰ ਤਾਂ ਲਾਂਚ ਕੀਤਾ, ਹੋਰ ਕੁਝ ਮਤਲਬ ਉਪਰਾਲਾ ਵੀ ਕਰੋਗੇ ਐਤਕੀ ਇਸ ਸਾਲ?
ਦੇਖੋ, ਬਾਬਾ ਸਾਹਿਬ ਲਈ ਜਿੱਥੇ ਜਿੱਥੇ ਆਵਾਜ਼ ਚੱਕਣ ਦੀ ਲੋੜ ਪੈਂਦੀ ਹੈ, ਉੱਥੇ ਉੱਥੇ ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਹਾਂ ਤੇ ਜਿਵੇਂ ਸਮੇਂ ਮੁਤਾਬਕ ਕੋਈ ਜਿਵੇਂ ਦੀ ਲੋੜ ਹੋਏਗੀ, ਉਸ ਮੁਤਾਬਕ ਅਸੀਂ ਬਿਲਕੁਲ ਆਵਾਜ਼ ਆਪਣੀ ਬੁਲੰਦ ਰੱਖਾਂਗੇ।
ਜਿਸ ਤਰੀਕੇ ਨਾਲ ਬਾਬਾ ਸਾਹਿਬ ਨੇ ਆਪਾਂ ਨੂੰ ਬੋਲਣ ਦਾ ਹੱਕ ਦਿੱਤਾ ਹੈ ਨਾ, ਪਿਛਲੇ ਦਿਨੋਂ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਅਮਿਤ ਸ਼ਾਹ ਦੀ, ਜਿਨ੍ਹਾਂ ਨੇ ਬਾਬਾ ਸਾਹਿਬ ਬਾਰੇ ਕੁਝ ਟਿੱਪਣੀ ਕੀਤੀ ਸੀ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਦੇਖੋ, ਜਿਹੜਾ ਸਾਡਾ ਅਮਿਤ ਸ਼ਾਹ ਨੇ ਉਹਦੀ ਬਾਬਾ ਸਾਹਿਬ ਬਾਰੇ ਇੱਕ ਟਿੱਪਣੀ ਕਰੀ ਸੀਗੀ, ਉਹਦਾ ਅਸੀਂ ਪੁਰਜੋਰ ਰਾਜਪੁਰੇ 'ਚ ਜਿਹੜਾ ਆ ਅਸੀਂ ਵਿਰੋਧ ਵੀ ਕਰਿਆ ਸੀਗਾ, ਉਹਨਾਂ ਦਾ ਪੁਤਲਾ ਵੀ ਫੂਕਿਆ ਸੀਗਾ। ਤੇ ਅਸੀਂ ਹਰ ਇੱਕ ਜਿਹੜੇ ਸਾਡੇ ਸਮਾਜ ਦੇ ਹਿਤੈਸ਼ੀ ਆ, ਉਹਨਾਂ ਨੂੰ ਵੀ ਕਹਿੰਦੇ ਆ ਕਿ ਇਹੋ ਜਿਹੇ ਜਿਹੜੇ ਆ ਸੰਕੀ ਲੀਡਰ, ਇਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ ਤੇ ਇਹਨਾਂ ਦਾ ਬਾਈਕਾਟ ਕਰਨ ਦੀ ਵੀ ਲੋੜ ਹੈ।
ਔਰ ਸਫਾਈ ਮਜ਼ਦੂਰ ਯੂਨੀਅਨ ਵੱਲੋਂ ਤੇ ਜੈ ਭੀਮ ਵੱਲੋਂ।
ਮੈਂ ਅਨਿਲ ਕੁਮਾਰ, ਨਗਰ ਕੌਂਸਲ EMPLOYEES union ਦਾ ਪ੍ਰਧਾਨ। ਅੱਜ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਸਾਰੇ ਮੁਲਾਜ਼ਮਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਡੇ ਭਾਰਤੀਯ ਸਫਾਈ ਮਜ਼ਦੂਰ ਯੂਨੀਅਨ ਸੰਘ ਦੇ ਪ੍ਰਧਾਨ ਜਸਵੀਰ ਜੀ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ ਹੈ, ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ। ਇਸ ਮੌਕੇ ਤੇ ਕੈਲੰਡਰ ਰਿਲੀਜ਼ ਕੀਤਾ ਜਾਂਦਾ ਹੈ ਤੇ ਮੁੱਖ ਸ਼ਖਸੀਅਤਾਂ ਨੂੰ ਇੱਥੇ ਸਨਮਾਨਿਤ ਕੀਤਾ ਜਾਂਦਾ ਹੈ। ਸਾਰੇ ਹੀ ਵਧਾਈ ਦੇ ਪਾਤਰ ਨੇ, ਕਿਉਂਕਿ ਅਸੀਂ ਯੂਨੀਅਨ ਸਾਰੇ ਸ਼ਹਿਰ ਦੇ ਲਈ ਕੰਮ ਕਰਦੇ ਹਾਂ, ਸਾਰੇ ਮੁਲਾਜ਼ਮ ਸਾਰੇ ਸ਼ਹਿਰ ਲਈ ਕੰਮ ਕਰਦੇ ਹਾਂ ਤੇ ਸਾਰੇ ਸ਼ਹਿਰ ਦਾ ਵੀ ਧਿਆਨ ਰੱਖਦੇ ਹਾਂ। ਅਸੀਂ ਇਹ ਵੀ ਕਹਿੰਦੇ ਹਾਂ, ਕਿਸੇ ਵੀ ਸ਼ਹਿਰ ਵਾਸੀ ਨੂੰ ਕੋਈ ਜ਼ਰੂਰਤ ਹੈ, ਸਾਡੇ ਕੋਲੇ ਚੱਲ ਕੇ ਆਓ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਬਹੁਤ ਧੰਨਵਾਦ ਜੀ ਸਰ।
ਕੁਮਾਰ ਹੈ, ਮੈਂ ਭਾਰਤੀ ਸਫਾਈ ਮਜ਼ਦੂਰ ਸੰਘ ਪ੍ਰਧਾਨ ਹੈ ਰਾਜਪੁਰਾ ਨਗਰ ਕੌਂਸਲ ਦੇ ਵਿੱਚ। ਅੱਜ ਅਸੀਂ ਜੈ ਭੀਮ ਕੈਲੰਡਰ ਲਾਂਚ ਕੀਤਾ 2025 ਦਾ। ਅੱਜ ਸਾਡੇ ਨਾਲ ਦਫ਼ਤਰੀ ਸਟਾਫ ਨਗਰ ਕੌਂਸਲ ਦਾ ਸਾਰਾ ਹੀ ਤੇ ਸਾਡੇ ਨਾਲ ਬਹੁਤ ਸਾਰੇ ਇਕੱਠ ਕਰਿਆ, ਸਫਾਈ ਸੇਵਕ ਸਾਡੇ ਭੈਣ ਭਾਈ ਆਏ ਹੋਏ ਆ। ਅਸੀਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਅਸੀਂ ਅੱਜ ਖਾਸ ਤੌਰ ਤੇ ਗੁਰਪ੍ਰੀਤ ਮੌਲੀ ਜੀ ਨੂੰ ਸੱਦਾ ਦਿੱਤਾ ਸੀ। ਸਾਡੇ ਇੱਕ ਸੱਦੇ ਤੇ ਉਹ ਸਾਡੇ ਵਿੱਚ ਹਾਜ਼ਰ ਹਨ। ਅੱਜ ਦੇ ਮੁੱਖ ਮਹਿਮਾਨ ਸਾਡੇ ਗੁਰਪ੍ਰੀਤ ਮੌਲੀ ਜੀ ਆ ਤੇ ਸਾਡੇ ਭੀਮ ਮੰਚ ਦੇ ਪ੍ਰਧਾਨ ਸਾਡੇ ਸੁੱਖੀ ਵੀਰ ਜੀ ਤੇ ਹੋਰ ਸਾਡੀ ਭਾਰਤੀ ਮਜ਼ਦੂਰ ਸੰਘ ਦੀ ਸਾਰੀ ਟੀਮ ਇੱਥੇ ਮੌਜੂਦ ਹੈ ਤੇ ਸਾਰੇ ਸਫਾਈ ਸੇਵਕ ਮੌਜੂਦ ਹੈ। ਤੇ ਅਸੀਂ ਅੱਜ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਭੀਮ ਮੰਚ ਦਾ ਕੈਲੰਡਰ ਅਸੀਂ ਅੱਜ ਰਿਲੀਜ਼ ਕੀਤਾ ਹੈਗਾ। ਧੰਨਵਾਦ ਤੁਹਾਡਾ।
ਨਹੀਂ ਲਗਾ।
ਆਓ ਅਨਿਲ ਜੀ।
ਕੀਤੀ ਹੈ। ਵੈਸੇ ਵੀ ਸਮਾਜ ਸੇਵੀ ਜਿਹੜੇ ਵੀ ਹੁੰਦੇ ਆ, ਕੰਮ ਹੁੰਦੇ ਆ, ਤੁਸੀਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ। ਕਿਆ ਕਹਿਣਾ ਚਾਹੋਗੇ ਅੱਜ ਜਿਹੜਾ ਇਹ ਕੈਲੰਡਰ ਲਾਂਚ?
ਸਭ ਤੋਂ ਪਹਿਲਾਂ ਮੈਂ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਵੀਰ ਜੀ ਦਾ, ਜੈ ਭੀਮ ਮੰਚ ਦੇ ਪ੍ਰਧਾਨ ਸੁਖਵਿੰਦਰ ਸੁੱਖੀ ਜੀ ਦਾ, ਇਹਨਾਂ ਦਾ ਮੈਂ ਬਹੁਤ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਇਸ ਲਾਇਕ ਸਮਝਿਆ ਤੇ ਮੈਨੂੰ ਆਪਣੇ ਰਾਜਪੁਰੇ ਦੇ ਜਿਹੜੇ ਸਾਡੇ ਸ਼ਹਿਰ ਨੂੰ ਅਹਿਮ ਯੋਗਦਾਨ ਪਾ ਰਹੇ ਨੇ, ਕਿਉਂਕਿ ਜੇ ਇੱਕ ਦਿਨ ਨਾ ਅੱਜ ਕੰਮ ਤੇ ਆਉਣ, ਸਾਰੇ ਸ਼ਹਿਰ ਦੇ ਵਿੱਚ ਹਾਹਾਕਾਰ ਮਚ ਤੇ ਇਹ ਆਪਣੀ ਦਿਨ ਨਹੀਂ ਦੇਖਦੇ, ਧੁੱਪ ਨਹੀਂ ਦੇਖਦੇ, ਰਾਤ ਨਹੀਂ ਦੇਖਦੇ, ਹਰ ਟਾਈਮ ਆਪਣੇ ਸ਼ਹਿਰ ਵਾਸਤੇ ਸੇਵਾ ਵਿੱਚ ਹਾਜ਼ਰ ਨੇ। ਇਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਤੇ ਸੰਗਤ ਦੇ ਦਰਸ਼ਨ ਕਰਨ ਦਾ ਸੁਭਾਗ ਸਮਝਿਆ। ਤੇ
ਗੁਰਪ੍ਰੀਤ ਜੀ, ਤੁਸੀਂ ਆਵਾਜ਼ ਚੱਕੀ ਸੀਗੀ ਪੇਰੈਂਟਸ ਦੀ, ਜਦ ਕਿਤਾਬਾਂ ਦੀ ਲੁੱਟ ਮਚੀ ਹੁੰਦੀ ਸੀਗੀ, ਤੁਸੀਂ ਆਵਾਜ਼ ਚੱਕੀ ਸੀ ਤੇ ਅੱਜ ਪੇਰੈਂਟਸ ਮਤਲਬ ਖੁੱਲ੍ਹ ਕੇ ਜਿਹੜੀ ਕਿਤਾਬਾਂ ਕਤੂਬਾਂ ਲੈਣ ਦੇ ਆਪਣਾ ਰੇਟ ਵੀ ਕਰਨ ਦੇ ਕਾਫੀ ਲੈਸ ਮਿਲਦੀ ਹੈ ਨਾ।
ਹਾਂ
ਜਿਹੜੀ ਅੱਜ ਕੱਲ੍ਹ ਸ਼ਹਿਰ 'ਚ ਚੋਰੀਆਂ ਚਕਾਰੀਆਂ, ਛੀਨਾ ਝਪਟੀ ਦੀਆਂ ਵਾਰਦਾਤਾਂ ਹੋ ਰਹੀਆਂ ਬਹੁਤ ਜ਼ਿਆਦਾ, ਮਤਲਬ ਲੋਕੀ ਡਰੇ ਹੋਏ ਹੈ, ਉਹਨਾਂ ਦੇ ਖਿਲਾਫ ਕਦ ਆਵਾਜ਼ ਚੱਕੋਗੇ?
ਦੇਖੋ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਹੋਂਦ 'ਚ ਆਈ ਹੈ, ਉਦੋਂ ਤੋਂ ਜਿਹੜਾ ਕ੍ਰਾਈਮ ਰੇਟ ਹੈ ਉਹ ਪਿਛਲੀਆਂ ਸਰਕਾਰਾਂ ਨਾਲੋਂ ਬਹੁਤ ਘਟਿਆ। ਹਾਂ, ਇਹ ਜ਼ਰੂਰ ਹੈ ਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਤੇ ਤੁਹਾਡਾ ਚੈਨਲਾਂ ਦਾ ਯੁੱਗ ਹੋਣ ਕਾਰਨ ਅੱਜ ਤੋਂ ਕੁਝ ਸਾਲ ਪਹਿਲਾਂ ਇੰਨਾ ਨਹੀਂ ਹੁੰਦਾ ਸੀ, ਜਿਸ ਕਰਕੇ ਜਿਹੜੀ ਆਵਾਜ਼ ਹੈ ਜੇ ਕਿਤੇ ਚੋਰੀ ਹੋ ਜਾਂਦੀ ਸੀ ਤਾਂ ਉਹ ਥੋੜ੍ਹੀ ਦਬ ਜਾਂਦੀ ਸੀ। ਹੁਣ ਤੁਹਾਡੇ ਮੀਡੀਆ ਵਾਲੇ ਭਰਾ ਹੋ ਗਏ, ਲੋਕ ਆਪ ਮੁਹਾਰੀ ਤੇ ਮਤਲਬ ਕਿ ਨੈਟਵਰਕ ਛੇਤੀ ਫੈਲਦਾ, ਪਹਿਲਾਂ ਇੰਨਾ ਨਹੀਂ ਫੈਲਦਾ ਸੀ, ਤਾਂ ਕਰਕੇ ਪਹਿਲਾਂ ਵੀ ਚੋਰੀਆਂ ਹੁੰਦੀਆਂ ਸੀ, ਇਹ ਨਹੀਂ ਕਿ ਅੱਜ ਹੀ ਹੋਣ ਲੱਗੀਆਂ। ਤੇ ਮਤਲਬ ਕਿ ਜਿਹੜੀ ਇੱਥੇ ਘਾਟ ਵਾਧ ਫਿਰ ਵੀ ਸਾਡੇ ਸੁਣਨ 'ਚ ਕਾਫੀ ਆ ਰਿਹਾ ਕਿ ਥੋੜ੍ਹੀ ਜਿਹੀ ਵੱਧ ਗਈਆਂ, ਉਹ ਮੈਂ ਮੰਨਦਾ ਜ਼ਰੂਰ। ਸਾਡੇ ਕੋਲ ਵੀ ਲੋਕ ਕਹਿੰਦੇ ਵੀ ਹਾਂ ਥੋੜ੍ਹਾ ਸਹਿਮ ਦਾ ਮਾਹੌਲ ਹੈ, ਤਾਂ ਅਸੀਂ ਜਲਦੀ ਕਹਿੰਦੇ ਨੇ ਇਸ ਸੰਬੰਧੀ ਭਗਵੰਤ ਮਾਨ ਜੀ ਨੂੰ ਮੈਂ ਪੱਤਰ ਵੀ ਲਿਖਾਂਗੇ ਅਸੀਂ ਕਿ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਚੁਸਤ ਫਰੁਸਤ ਕੀਤਾ ਜਾਵੇ, ਤਾਂ ਕਿ ਜਿਹੜਾ ਲੋਕਾਂ ਦੇ ਵਿੱਚ ਅੱਜ ਸਹਿਮ ਦਾ ਮਾਹੌਲ, ਲੋਕੀ ਡਰਦੇ ਸਾਏ 'ਚ ਨੇ, ਚੋਰੀਆਂ ਚਕਾਰੀਆਂ ਰਾਤ ਨੂੰ ਲੋਕਾਂ ਨੂੰ ਘਰਾਂ ਜਾਣ ਤੋਂ ਡਰਦੇ ਨੇ, ਤਾਂ ਥੋੜ੍ਹਾ ਜਿਹਾ ਇਹਦਾ 'ਤੇ ਧਿਆਨ ਦਿੱਤਾ ਜਾਵੇ।
ਨਸ਼ੇ ਦੀ ਵੀ ਕਾਫੀ ਵੀਡੀਓਜ਼ ਵਾਇਰਲ ਹੋ ਰਹੀ ਹੈ ਰਾਜਪੁਰੇ ਨਸ਼ਾ।
ਨਸ਼ੇ ਦੀ ਜਿਹੜੀ ਤੁਹਾਡੀ ਵੀਡੀਓ ਮੇਰੇ ਕੋਲ ਆਈਆਂ ਸੀ, ਮੈਂ ਨਾਲ ਦੇ ਨਾਲ ਪਾਰਟੀ ਨੂੰ ਭੇਜ ਦਿੱਤੀ।
ਇੱਕ ਤੁਸੀਂ ਮੁੱਦਾ ਚੱਕਿਆ ਸੀਗਾ ਜਿਹੜੀ ਪਿਛਲੇ ਦਿਨੋਂ ਲੜਾਈ ਹੋਈ ਸੀਗੀ, ਉਹਦਾ ਕਿਆ ਬਣਿਆ?
ਹਾਂ, ਲੜਾਈ ਵਾਲੇ ਪਰਚੇ ਦੇ ਵਿੱਚ ਅਸਲ 'ਚ ਕੀ ਹੈ, ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਜੋ ਆਪਾਂ ਨੂੰ ਲੱਗਦਾ ਹੈ ਨਾ ਉਹ ਹੁੰਦਾ ਨਹੀਂ ਹੈਗਾ। ਅਸੀਂ ਆਵਾਜ਼ ਚੱਕੀ, ਜਿਹੜੀ ਧਿਰ ਨੇ ਪਰਚਾ ਕਰਾਉਣਾ ਹੈ, ਠੀਕ ਹੈ, ਮੈਂ SHO ਸਾਹਿਬ ਨੂੰ ਉਸੇ ਟਾਈਮ ਗੱਲ ਕੀਤੀ ਤੇ ਮੈਂ ਸ਼ਾਇਦ ਤੁਹਾਡੇ ਮੀਡੀਆ ਜ਼ਰੀਏ ਤੁਹਾਨੂੰ ਵੀ ਸ਼ਾਇਦ ਅੱਜ ਹੀ ਪਤਾ ਲੱਗੇਗਾ, ਅਸਲ 'ਚ ਪਰਚਾ ਹੋਇਆ ਹੋਇਆ, ਉਹ ਪਰਚਾ ਸਾਇਲੈਂਟ ਰੱਖਿਆ ਹੋਇਆ, ਪਰਚਾ ਪੂਰਾ ਬਰਕਰਾਰ, ਤਾਰਾ ਲੱਗੀ ਹੋਈ ਹੈ ਆਲਰੇਡੀ।
ਤਮੋਲੀ ਸਾਹਿਬ, ਸਾਇਲੈਂਟ ਰੱਖਣ ਦਾ ਕਿਆ ਕਾਰਨ ਹੈ?
ਨਹੀਂ, ਪਰ ਸਾਇਲੈਂਟ ਪਰਚਾ ਸਾਇਲੈਂਟ ਨਹੀਂ ਹੁੰਦਾ, ਪਰਚਾ ਤਾਂ ਹੋਇਆ ਹੀ ਹੋਇਆ ਹੈ। ਉਹ ਬਲਕਿ ਉਹ ਜਿਹੜਾ ਦੂਜਾ ਪਰਿਵਾਰ ਹੈ ਉਹ ਵੀ ਮੇਰੇ ਕੋਲ ਕੱਲ੍ਹ ਆਇਆ ਸੀ, ਉਹ ਗਰੀਬ ਪਰਿਵਾਰ ਹੈ, ਉਹ ਵੀ ਅਸਲ 'ਚ ਮਤਲਬ ਕਿ ਸਮਝੌਤੇ ਵਾਲੇ ਪਾਸੇ ਨੂੰ ਜਾ ਰਿਹਾ। ਹੁਣ ਆਪਾਂ ਕਿਸੇ ਨੂੰ ਧੱਕੇ ਨਾਲ ਤਾਂ ਕਹਿ ਨਹੀਂ ਸਕਦੇ ਕਿ ਜਾ ਕੇ ਕੰਧ 'ਚ ਵੱਜ।
ਵੈਸੇ ਆਪਾਂ
ਹੁਣ ਜਦ ਅਗਲੀ ਪਾਰਟੀ।